ਅੰਮ੍ਰਿਤਸਰ ਪੁਲਿਸ ਵੱਲੋਂ ਆਮ ਲੋਕਾਂ ਨਾਲ ਸਿੱਧੀ ਗੱਲਬਾਤ ਕਰਨ ਦੇ ਮਕਸਦ ਨਾਲ ਤੇ ਲੋਕਾਂ ਦੇ ਲਮਕਦੇ ਆ ਰਹੇ ਲੰਬੇ ਸਮੇਂ ਤੋਂ ਕੇਸਾਂ ਦੇ ਨਿਪਟਾਰੇ ਲਈ ਪਬਲਿਕ ਮੀਟਿੰਗ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਖਾਸ ਤੌਰ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪਹੁੰਚ ਕੇ ਲੋਕਾਂ ਨਾਲ ਸਿੱਧੀ ਗੱਲਬਾਤ ਕੀਤੀ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਖਾਸ ਤੌਰ ਤੇ ਜਿਨ੍ਹਾਂ ਦੀਆਂ ਮੁਸ਼ਕਲਾਂ ਕਾਫੀ ਲੰਬੇ ਸਮੇਂ ਤੋਂ ਲਟਕਦੀਆਂ ਪਈਆਂ ਸਨ, ਉਹਨਾਂ ਦੇ ਕੇਸ ਹੱਲ ਕਰਵਾਉਣ ਲਈ ਗੱਲਬਾਤ ਕੀਤੀ। ਇਸ ਮੌਕੇ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਲੋਕਾਂ ਨਾਲ ਸਿੱਧੀ ਗੱਲਬਾਤ ਕਰਨ ਲਈ ਪਬਲਿਕ ਮੀਟਿੰਗ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਖੁਦ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ।
ਸਾਡੀ ਬਹੁਤ ਹੀ ਸਤਿਕਾਰਯੋਗ ਡਰਾਈ ਫਰੂਟ ਐਸੋਸੀਏਸ਼ਨ ਦੇ ਨਾਲ ਇੱਥੇ ਮੀਟਿੰਗ ਹੋਈ ਪਬਲਿਕ ਦੀ। ਆਮ ਲੋਕਾਂ ਦੇ ਵੀ ਨੁਮਾਇੰਦੇ ਵਿੱਚ ਆਏ ਔਰ ਆਮ ਲੋਕਾਂ ਦੀਆਂ ਜਿਹੜੀਆਂ ਛੋਟੀ ਮੋਟੀ ਕੰਪਲੇਂਟ ਸੀ, ਉਹ ਵੀ ਕੀਤੀਆਂ। ਬਹੁਤ ਸੋਹਣੇ ਸੁਝਾਅ ਆਏ। ਮੇਨਲੀ ਸੁਝਾਅ ਜਿਹੜੇ ਸੀਗੇ, ਉਹ ਟ੍ਰੈਫਿਕ ਨਾਲ ਰਿਲੇਟਡ ਹੈ ਜਾਂ ਇਨਕਰੋਚਮੈਂਟ ਨਾਲ ਰਿਲੇਟਡ ਹੈ। ਉਹ ਅਸੀਂ ਕਾਰਪੋਰੇਸ਼ਨ ਨਾਲ ਟੇਕ ਅਪ ਕਰਕੇ ਕਰਵਾਵਾਂਗੇ। ਉਹ 'ਚ ਪੁਲਿਸ ਦਾ ਜਿਹੜਾ ਹਿੱਸਾ ਹੈ, ਸਾਡੇ ADCP traffic madam ਨਾਲ ਹੋ ਕੇ ਲੋਕਲ ACP Surinder ਜੀ ਔਰ ਸਾਰੇ ਕਰਨਗੇ। ਇਸ ਤੋਂ ਇਲਾਵਾ ਚਾਈਨਾ ਡੋਰ ਦੀ ਗੱਲ ਹੋਈ ਹੈ, ਉਹਦੇ ਫਾਰਵਰਡ ਬੈਕਵਰਡ ਲਿੰਕੇਜ ਪਿੱਛੇ ਕਾਫੀ ਰਿਕਵਰੀਜ਼ ਹੋਈਆਂ। ਸੋ ਉਹਨੂੰ ਹੋਰ ਵੀ ਅਸੀਂ ਜਿਹੜੀ ਕੈਂਪੇਨ ਹੈ ਉਹਦੇ ਅਗੇਂਸਟ ਉਹ ਹੋਰ ਤੇਜ਼ ਕਰਾਂਗੇ, ਸੋ that ਅਸੀਂ ਬਿਲਕੁਲ ਜੜ ਤੱਕ ਪਹੁੰਚ ਸਕੀਏ ਵੀ ਸਪਲਾਈ ਕਿੱਥੋਂ ਹੁੰਦੀ ਹੈ, ਜੋ ਇਹ ਮੇਨ ਡਿਮਾਂਡ ਸੀ। PCR ਦੀ ਵਹੀਕਲ ਦੀ ਡਿਮਾਂਡ ਹੈ 7 ਤੋਂ 7 ਦੀ ਮਜੀਠ ਚੌਂਕ ਦੇ ਵਿੱਚ, ਉਹ ਡੈਫੀਨੇਟਲੀ ਮੈਂ ਆਰਡਰ ਕਰ ਦਿੱਤੇ, ਅੱਜ ਹੀ ਪੂਰੀ ਹੋ ਜਾਏਗੀ। ਕੁਝ ਲੋਕਾਂ ਦੇ ਕੋਈ ਬੈਰੀਕੇਡਸ ਬਾਰੇ ਸੀ ਗੁਰਦੁਆਰੇ ਸ਼ਹੀਦਾਂ ਦੇ ਕੋਲ ਜਾਂ ਹੋਰ, ਉਹ ਛੋਟੀ ਜਿਹੀ ਚੀਜ਼, ਉਹ ਮੈਡਮ ਇਸ ਤੋਂ ਬਾਅਦ ਜਾ ਕੇ ਉਹਨੂੰ ਆਪ ਉੱਥੇ ਮੌਕੇ ਤੇ ਦੇਖ ਕੇ ਰਿਜ਼ੋਲਵ ਕਰਾ ਦੇਣਗੇ, ਜੋ ਬੈਸਟ ਇਨ ਪਬਲਿਕ ਇੰਟਰਸਟ ਹੋਇਆ। ਬਾਕੀ
ਸਰ, ਇੱਕ ਜੀਪੀਐਸ ਦਾ ਜਿਹੜਾ ਲੋਕਾਂ ਨੂੰ ਮੁਸ਼ਕਿਲ ਆਉਂਦੀ ਹੈ, ਉਹ ਦਰਬਾਰ ਸਾਹਿਬ ਦਾ ਰੂਟ ਹੈ ਜਿਹੜਾ।
ਦੇਖੋ ਜੀ, ਉਹ ਨਵੀਂ ਚੀਜ਼ ਇੱਕ ਪਤਾ ਲੱਗੀ ਹੈ। ਕਹਿੰਦੇ ਵੀ ਜਿਹੜੇ ਬੰਦੇ ਮਾਲਵੇ ਤੋਂ ਆਉਂਦੇ ਆ ਸ਼ਰਧਾਲੂ, ਉਹਨਾਂ ਨੂੰ ਦਰਬਾਰ ਸਾਹਿਬ ਜਾਣ ਵਾਸਤੇ ਜੀਪੀਐਸ ਜਿਹੜਾ ਰਸਤਾ ਇਹ ਦਿਖਾਉਂਦਾ, ਜਦੋਂ ਕਿ ਇਹ ਰਸਤਾ ਅੱਗੇ ਬੰਦ ਹੈ।
ਬਾਹਰੋਂ ਆਉਂਦੇ ਆ। ਬਿਲਕੁਲ।
ਸੋ ਕਾਰਪੋਰੇਸ਼ਨ ਨਾਲ ਮਿਲ ਕੇ ਅੱਜ ਹੀ ਇਮੀਡੀਏਟਲੀ ਅਸੀਂ ਬੋਰਡ ਉੱਥੇ ਲਵਾ ਦਿੰਦੇ ਆ ਔਰ ਉਹਨੂੰ ਕਲੀਅਰਲੀ ਜਿਹੜੇ ਪੁਲਿਸ ਅਫਸਰ ਉੱਥੇ ਲੱਗੇ ਆ, ਉਹ ਵੀ ਲੋਕਾਂ ਨੂੰ ਗਾਈਡ ਕਰ ਦੇਣ।
ਸਰ, ਟ੍ਰੈਫਿਕ ਨੂੰ ਲੈ ਕੇ ਸਮੱਸਿਆ ਤੇ ਜਿੰਨੀ ਮਰਜ਼ੀ ਲੋਕ ਦੱਸਦੇ ਪਏ ਨੇ, ਪੁਲਿਸ ਤੁਹਾਡੀ ਲੱਗੀ ਆ, ਹਰ ਸਮੱਸਿਆ ਨੂੰ ਹੱਲ ਕਰਨ ਦਾ ਪੂਰਾ ਕਿਤੇ ਨਾ ਕਿਤੇ ਜਦੋਜਹਿਦ ਕਰਦੀ ਪਈ ਆ, ਪਰ ਜਗ੍ਹਾ ਉਨੀ ਆ, ਗੱਡੀਆਂ ਵੱਧਦੀਆਂ ਜਾ ਰਹੀਆਂ। ਲੱਗਦਾ ਨਹੀਂ ਕਿ ਕੋਈ ਇਸ ਤਰ੍ਹਾਂ ਦਾ ਪ੍ਰਪੋਜ਼ਲ ਸਰਕਾਰ ਦੇ ਅੱਗੇ ਰੱਖਿਆ ਜਾਵੇ ਕਿ ਹਰ ਸ਼ਹਿਰ ਦੇ ਚਾਰੋਂ ਪਾਸੇ ਬਾਹਰ ਪਾਰਕਿੰਗਾਂ ਬਣੀਆਂ ਜਾਣ, ਫੋਰ ਵੀਲਰ ਤੇ ਕੋਈ ਅੰਦਰ ਨਾ ਆਵੇ, ਟੂ ਵੀਲਰ ਤੇ ਅੰਦਰ ਆਵੇ, ਜਾਂ ਫਿਰ ਇਸ ਤਰ੍ਹਾਂ ਦੀ ਕੋਈ ਪਾਲਿਸੀ ਲੱਗਦਾ ਕਿ ਹੋਣੀ ਚਾਹੀਦੀ?
ਦੇਖੋ, ਮੈਂ ਇੱਕ ਗੱਲ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ, ਉਹ ਕਾਰਪੋਰੇਸ਼ਨ ਵਾਲਿਆਂ ਨਾਲ ਟ੍ਰੈਫਿਕ ਦੀ ਮੀਟਿੰਗ ਅਸੀਂ ਕੀਤੀ ਸੀ ਡੀਸੀ ਸਾਹਿਬ ਨਾਲ ਗੱਲ ਕਰਕੇ।
ਜੀ।
ਉਹਦੇ 'ਚ ਬੇਸਿਕ ਪੁਆਇੰਟ ਇਹ ਰੱਖਿਆ ਜ਼ਰੂਰ ਸੀ ਕਿ ਜੇ ਅਸੀਂ ਕਿਸੇ ਬੰਦੇ ਨੂੰ ਰੋਕਣਾ ਹੈ ਵੀ ਤੁਸੀਂ ਇਸ ਜਗ੍ਹਾ ਗੱਡੀ ਨਾ ਪਾਰਕ ਕਰੋ, ਤਾਂ ਸਾਨੂੰ ਉਹਦਾ ਆਨਸਰ, ਸਾਡੇ ਕੋਲ ਜਵਾਬ ਚਾਹੀਦਾ ਕਿ ਆਲਟਰਨੇਟਿਵ ਪਾਰਕਿੰਗ ਉਹਨੂੰ ਅਸੀਂ ਗਾਈਡ ਕਰ ਸਕੀਏ।
ਹੂੰ ਹੂੰ
ਸੋ ਉਹ ਵਾਕਈ ਇੱਕ ਸਮੱਸਿਆ ਹੈਗੀ ਆ, ਉਹਦੇ ਤੇ ਵਰਕ ਕਰਨ ਵਾਸਤੇ ਆਲਰੇਡੀ ਮੈਂ ਰਿਕੁਐਸਟ ਕੀਤੀ ਹੈ ਕਾਰਪੋਰੇਸ਼ਨ ਨੂੰ।
ਸਰ,
ਅੱਛਾ ਸਰ, ਨਸ਼ੇ ਨੂੰ
ਦੁਕਾਨਦਾਰ ਜਿਹੜੇ,
ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ
ਲੈ ਕੇ
ਇੱਕ ਮਿੰਟ, ਦੁਕਾਨਦਾਰ ਜਿਹੜੇ।
ਜਾ ਰਿਹਾ ਕਾਰਪੋਰੇਸ਼ਨ ਦੇ ਨਾਲ ਜਿਹੜੀ ਹੈ ਲਗਾਤਾਰ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂ ਨਹੀਂ ਉਹਨਾਂ ਦਾ ਸਾਥ, punjab police ਦਾ ਸਾਥ ਕਿਉਂ ਨਹੀਂ ਦੇ ਰਹੇ ਕਾਰਪੋਰੇਸ਼ਨ?
ਨਹੀਂ, ਦੇ ਰਹੇ ਆ ਜੀ, ਸਾਰਾ ਬਹੁਤ ਵਧੀਆ ਸਾਡਾ ਆਪਸ 'ਚ ਸੰਬੰਧ ਹੈ। ਜਿੱਥੇ ਕੋਈ ਪ੍ਰੋਬਲਮ ਆਏਗੀ, ਉਹਨੂੰ ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਕਰ ਲਾਂਗੇ।
ਸਰ, ਇੱਕ ਮਿੰਟ
ਸਰ, ਨਸ਼ੇ ਨੂੰ ਲੈ ਕੇ ਵੱਡੀ ਉਪਲਬਧੀ ਜਿਹੜੀ ਹੈ ਪੁਲਿਸ ਨੂੰ ਮਿਲਦੀ ਵੀ ਲਗਾਤਾਰ, ਪਰ ਫਿਰ ਵੀ ਜਿਹੜੇ ਨਿੱਕੇ ਨਿੱਕੇ ਨਸ਼ਾ ਜਿਹੜੇ ਵੇਚਣ ਵਾਲੇ ਜਾਂ ਫਿਰ ਕਰਨ ਵਾਲੇ ਆ, ਉਹਨਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਇਸ ਕਰਕੇ ਮੁਸ਼ਕਲ ਆਉਂਦੀ ਹੈ ਕਿ ਕਿਤੇ ਉਹਨੂੰ ਕੁਝ ਹੋ ਨਾ ਜਾਵੇ ਜੋ ਆਪਾਂ ਫੜ ਕੇ ਰੱਖੀਏ, ਨਸ਼ੇ ਦੀ ਤੋੜ ਵੱਜਦੀ ਹੈ। ਤਾਂ ਉਹਨਾਂ ਵਾਸਤੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰਦੇ ਪਏ ਆਪਾਂ, ਕਿਸ ਤਰੀਕੇ ਨਾਲ ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਕਰ ਸਕਦੇ?
ਦੇਖੋ, ਸਭ ਤੋਂ ਬਹੁਤ ਵਧੀਆ ਉਹਦੇ 'ਚ ਇੱਕ ਪ੍ਰੋਵੀਜ਼ਨ ਹੈਗਾ ਐਨਡੀਪੀਐਸ ਐਕਟ 64 ਏ ਦਾ, ਤਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਕੇ ਬੜੀ ਮੈਨੂੰ ਖੁਸ਼ੀ ਹੋ ਰਹੀ ਹੈ ਕਿ 64 ਏ ਦੇ ਵਿੱਚ ਪ੍ਰੋਵੀਜ਼ਨ ਇਹ ਹੈ ਕਿ ਜਿਹੜਾ ਬੰਦਾ ਨਸ਼ੇ ਦਾ ਆਦੀ ਹੈ, ਉਹ ਜੱਜ ਸਾਹਿਬ ਦੇ ਕੋਲ ਜਾ ਕੇ ਕੱਲ ਕਹਿ ਸਕਦਾ ਮੈਂ ਆਪਣਾ ਇਲਾਜ ਕਰਾਉਣ ਨੂੰ ਤਿਆਰ ਹਾਂ, ਤਾਂ ਉਹਦੇ 'ਚ ਜੱਜ ਸਾਹਿਬ ਉਹਨੂੰ ਰੀਹੈਬ ਸੈਂਟਰ ਭੇਜ ਦਿੰਦੇ ਆ। ਉਹਦੀ ਸਜ਼ਾ ਵੀ ਨਹੀਂ ਹੁੰਦੀ ਉਹਨੂੰ ਤੇ ਉਹਨੂੰ ਰਿਫਾਰਮ ਕਰਨ ਦਾ ਇੱਕ ਵਧੀਆ ਮੌਕਾ ਮਿਲ ਜਾਂਦਾ।
ਠੀਕ ਹੈ
ਉਹਦੇ 'ਚ 12 ਇਹੋ ਜਿਹੇ ਵਿਅਕਤੀ ਆਲਰੇਡੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦਾਖਲ ਕਰਾ ਚੁੱਕੀ ਹੈ ਰੀਹੈਬ ਦੇ ਵਿੱਚ, ਔਰ ਇਹ ਜਿਹੜੀ ਸਾਡੀ ਕੈਂਪੇਨ ਹੈ ਚੱਲਦੀ ਰਹੂਗੀ। ਇਹ
ਸਰ, ਜਿਹੜਾ
ਚਾਈਨਾ ਡੋਰ।
ਬਹੁਤ ਅੱਛਾ ਪ੍ਰੋਵੀਜ਼ਨ ਹੈ।
ਸਰ, ਇੱਕ ਮਿੰਟ
ਇਹਨੂੰ ਇਹ ਸਿਰਫ ਇਹ ਹੈ ਵੀ ਇਹਨੂੰ ਯੂਟਿਲਾਈਜ਼ ਨਹੀਂ ਕੀਤਾ ਜਾ ਰਿਹਾ ਸੀ ਹੁਣ ਤੱਕ।
ਸਰ, ਇਸ ਏਰੀਏ ਦੇ ਵਿੱਚ ਹੁਣ ਤੁਸੀਂ ਆਏ, ਦੁਕਾਨਦਾਰਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਪਰ ਇੱਕ ਐਨਕਰੋਚਮੈਂਟ, ਜਿੱਦਾਂ ਦੁਕਾਨਦਾਰ ਇੱਥੇ ਵਪਾਰੀ ਨੇ ਜੀ, ਜਦੋਂ ਸਮਾਨ ਆਉਣਾ ਉਹ ਤੇ ਚੰਗੀ ਇਹਨਾਂ ਦਾ ਆਉਣਾ ਹੀ ਹੈ ਜੀ, ਪਰ ਲੰਬਾ ਲੰਬਾ ਸਮਾਂ ਵਹੀਕਲ ਖੜੇ ਰਹਿੰਦੇ ਆ ਜੀ। ਇਹਨਾਂ ਨਾਲ ਉਹ ਵੀ ਕੋਈ ਗੱਲ ਕੀਤੀ ਕਿ ਆਪਣਾ ਸਮਾਨ ਉਤਾਰਨ, ਠੀਕ ਹੈ, ਲੰਬਾ ਚਿਰ ਜਿਹੜੀ ਹੈ ਜਾਮ ਨਾ ਲੱਗੇ ਜੀ।
ਦੇਖੋ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕੀਤੀ ਹੈ ਵੀ ਜੇ ਆਪਾਂ ਹਰ ਬੰਦਾ ਹੀ ਕੰਟਰੀਬਿਊਟ ਕਰੇਗਾ ਤਾਂ ਹੀ ਸਮੱਸਿਆ ਦਾ ਹੱਲ ਹੋਣਾ ਜੀ।
ਜੀ
ਕੱਲੀ ਪੁਲਿਸ ਜਾਂ ਕੱਲੀ ਕਾਰਪੋਰੇਸ਼ਨ ਨਹੀਂ, ਹਰੇਕ ਇਨਸਾਨ ਵੀ ਆਪਣੀ ਡਿਊਟੀ ਸਮਝੇ ਸਮਾਜ ਪ੍ਰਤੀ। ਉਹ ਇਹ ਸਾਰੇ ਬਹੁਤ ਰਿਸਪੈਕਟੇਬਲ ਹੈਗੇ ਆ ਔਰ ਸੈਂਸਿਟਿਵ ਨੇ ਇਸ ਗੱਲ ਨੂੰ। ਮੈਨੂੰ ਉਮੀਦ ਹੈ ਕਿ ਬਹੁਤ ਵਧੀਆ ਹੋਏਗਾ। ਜਦੋਂ ਇੱਕ ਗੱਲ ਪਬਲਿਕ ਵਿਊ 'ਚ ਆ ਜਾਂਦੀ, ਉਹਦਾ ਕੋਈ ਫਾਇਦਾ ਹੀ ਹੋਏਗਾ।
ਅੱਛਾ ਸਰ, ਪਬਲਿਕ ਚੋਰ ਫੜ ਲੈਂਦੀ ਹੈ, ਬਾਈ ਦੇ ਵੇ ਚੋਰ ਫੜ ਲੈਂਦੀ ਪਬਲਿਕ, ਤਾਂ ਪਬਲਿਕ ਦੇ ਵਿੱਚੋਂ ਕੋਈ ਅੱਗੇ ਨਹੀਂ ਆਉਂਦਾ ਡਰਦਾ ਮਾਰਾ ਕਿ ਯਾਰ ਮੁੜ ਕੇ ਆਪਾਂ ਗਵਾਹ ਬਣਾਂਗੇ, ਸਾਨੂੰ ਦਿੱਕਤ ਹੋਏਗੀ।
ਜੀ, ਹੁਣ
ਉਹਦੇ ਵਾਸਤੇ ਕੁਝ ਹੱਲ ਕੀਤਾ ਜਾਏਗਾ ਕਿ ਜੇਕਰ ਚੋਰ ਫੜਿਆ ਤਾਂ 112 ਨੰਬਰ ਦੀ ਜਾਂ ਫਿਰ ਕਿਸੇ ਵੀ ਪੁਲਿਸ ਵਾਲੇ ਨੂੰ ਕਾਲ ਕੀਤੀ ਜਾਵੇ ਤਾਂ ਚੋਰ ਨੂੰ ਫੜ ਲਿੱਤਾ ਜਾਵੇ ਤਾਂ ਕਾਬੂ ਕਰਕੇ ਛੱਡਿਆ ਨਾ ਜਾਵੇ।
ਨਹੀਂ, ਇਹ ਆਮ ਪਬਲਿਕ ਦੇ ਹੀ ਰਹੀ ਹੈ ਜੀ, ਇਹ ਤਾਂ ਚੱਲ ਹੀ ਰਿਹਾ ਆਲਰੇਡੀ,
ਪੁਲਿਸ ਨੂੰ ਵੀ ਛੱਡਣਾ ਪੈ ਜਾਂਦਾ, ਪੁਲਿਸ
ਹੂੰ ਹੂੰ
ਕੋਈ ਦਿੱਕਤ ਨਹੀਂ ਹੈ ਇਸ ਗੱਲ 'ਚ।
ਨੂੰ ਵੀ ਛੱਡਣਾ ਪੈ ਜਾਂਦਾ ਉਹਨੂੰ ਫਿਰ।
ਛੱਡਣਾ ਪੈ ਜਾਂਦਾ।
ਅਸੀਂ ਤਾਂ ਦੇਖੋ ਪੁਲਿਸ ਦੀ ਪਰਫਾਰਮੈਂਸ ਹੀ ਇਸ ਬੇਸ ਤੇ ਮੈਂ ਤਾਂ ਦੇਖਦਾ ਵੀ ਕਿੰਨੇ ਬੰਦੇ ਡਿਟੈਕਟ ਕਰਦੇ ਆ ਉਹ, ਕੋਈ ਦਿੱਕਤ ਨਹੀਂ ਆਏਗੀ ਜੀ।
ਹੂੰ ਹੂੰ
ਸਰ, ਇਹ ਮੀਟਿੰਗਾਂ ਜਾਰੀ ਰਹਿਣਗੀਆਂ, ਇਸ ਬਾਰੇ ਦੱਸ ਦਿਓ ਇਸ।
Thank you. ਬਿਲਕੁਲ ਜੀ, ਬਿਲਕੁਲ।
ਸਰ, ਇੱਕ ਚਾਈਨਾ ਡੋਰ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਲਾਸਟ ਸਰ, ਗੱਟੂਆ ਗੱਟੂਆਂ ਵਾਸਤੇ,
ਕਿਉਂਕਿ ਕੱਲ ਲੋਹੜੀ ਦਾ ਤਿਉਹਾਰ ਆ, ਤਾਂ ਉਸ ਨੂੰ ਲੈ
ਯਾਰ, ਅਸੀਂ
ਗੱਟੂਆਂ ਵਾਸਤੇ।
ਕੇ ਜਿਹੜੀ
ਸਪੈਸ਼ਲ ਕੈਂਪੇਨ ਚਲਾ ਕੇ ਰੇਡ ਕਰਾਂਗੇ।
ਠੀਕ
ਠੀਕ ਹੈ, thank you.
Dry fruit market association president Anil Mehra ji, general police officer. ਜਿਹੜਾ ਪੁਲਿਸ ਦਾ ਸਿਸਟਮ ਹੈ ਵਰਲਡ 'ਚ ਕਿਤੇ ਵੀ ਸਭ ਤੋਂ ਵੱਧ ਕਾਮਯਾਬ ਉਹੀ ਹੈ ਜਿਹਦਾ ਪਬਲਿਕ ਦਾ ਸਹਿਯੋਗ ਹੋਵੇ। ਪਬਲਿਕ ਹੀ ਪੁਲਿਸ ਦੀਆਂ ਕੰਨ ਤੇ ਅੱਖਾਂ ਨੇ। ਕਿਤੇ ਵੀ ਕੋਈ ਸਿਸਟਮ ਐਡਾ ਕਾਮਯਾਬ ਨਹੀਂ ਹੋਇਆ ਜਿੱਥੇ ਪਬਲਿਕ ਦੀ ਸਪੋਰਟ ਨਾ ਮਿਲੇ। ਸੋ ਮੈਨੂੰ ਬੜੀ ਉਮੀਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ, ਜਿਸ ਤਰ੍ਹਾਂ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਪਿਆਰ ਮਿਲਿਆ, ਇਹਦਾ ਮੇਨ ਏਮ ਇਹੀ ਹੈ, ਮੰਤਵ ਇਹੀ ਹੈ ਕਿ ਅਸੀਂ ਸ਼ਹਿਰ ਨੂੰ ਸਿਕਿਉਰ ਫੀਲ ਕਰਾਉਣਾ। ਆਪਣੇ ਜਿਹੜਾ ਵੀ ਇਨਸਾਨ ਜਾਂ ਸਾਡੀ ਕੋਈ ਮਾਤਾ, ਸਾਡੀ ਕੋਈ ਭੈਣ, ਬੱਚੀ ਸਾਡੀ ਸੜਕ ਤੇ ਜਾ ਰਹੀ ਹੈ, ਉਹ ਸਿਕਿਉਰ ਫੀਲ ਕਰੇ। ਸੋ ਉਸੇ ਸਿਲਸਿਲੇ 'ਚ ਅਸੀਂ ਜਿੰਨਾ ਫੋਰਸ ਦੀ ਵੱਧ ਤੋਂ ਵੱਧ ਡਿਪਲੋਇਮੈਂਟ ਸੀ ਔਰ ਗੱਡੀਆਂ ਦੀ, ਪੀਸੀਆਰ ਦੀ, ਤੁਸੀਂ ਦੇਖਦੇ ਹੋਵੋਗੇ, ਤੁਹਾਨੂੰ ਮਿਲੀ ਵੀ ਹੈ ਰੈੱਡ ਲਾਈਟ, ਬਲੂ ਲਾਈਟ ਵੀ ਰਾਤ ਨੂੰ ਉਹਨਾਂ ਦੇ ਜਗਦੀ ਹੈ। ਸਿਮਿਲਰਲੀ ਮੋਟਰਸਾਈਕਲ ਤੇ ਵੀ ਲਵਾਏ ਆ।
ਉਸ ਤੋਂ ਇਲਾਵਾ ਜਿੱਥੇ ਜਿਹਦਾ ਕੋਈ, ਜਿਵੇਂ ਇਹਨਾਂ ਨੇ ਦੱਸਿਆ ਕਿ ਮਜੀਠ ਚੌਂਕ ਦੇ ਵਿੱਚ ਗੱਡੀ ਜਿਹੜੀ ਹੈ ਉਹ ਫੋਰ ਵੀਲਰ ਚਾਹੀਦਾ, ਉਹ 'ਚ ਕੋਈ ਪ੍ਰੋਬਲਮ ਨਹੀਂ, ਅਸੀਂ ਜ਼ਰੂਰ ਇਮੀਡੀਏਟਲੀ ਉਹਦੇ ਅੱਜ ਹੀ ਆਰਡਰ ਹੋ ਜਾਣਗੇ। ਮੇਨ ਗੱਲ ਇਹ ਸੀਗੀ, ਜੋ ਮੈਨੂੰ ਪਤਾ ਲੱਗਿਆ ਸੀ, ਉਹ ਕਹਿੰਦੇ ਵੀ ਟੂ ਵੀਲਰ ਜਿਹੜਾ ਸ਼ਹਿਰ ਦੇ ਵਿੱਚ ਜ਼ਿਆਦਾ ਮੋਟਰਸਾਈਕਲ ਪੈਟਰੋਲਿੰਗ ਕਰ ਸਕਦਾ, ਗੱਡੀ ਮੁੜਨ ਲੱਗੇ ਟਾਈਮ ਬਹੁਤ ਆਉਂਦਾ ਲੱਗਦਾ। ਸੋ ਬਟ ਪ੍ਰਧਾਨ ਜੀ ਤੇ ਤੁਹਾਡੀ ਸਾਰਿਆਂ ਦੀ ਜੋ ਵੀ ਡਿਮਾਂਡ ਹੈ, ਡੈਫੀਨੇਟਲੀ ਅੱਜ ਤੋਂ ਹੀ ਅਸੀਂ ਪੂਰੀ ਕਰ ਦਿਆਂਗੇ ਜੀ। ਦੂਜੀ ਪ੍ਰੋਬਲਮ ਹੁੰਦੀ ਹੈ ਪੁਰਾਣੇ ਸ਼ਹਿਰ ਸਾਰਿਆਂ ਦੇ ਵਿੱਚ ਹੀ ਟ੍ਰੈਫਿਕ ਦੀ। ਹੁਣ ਟ੍ਰੈਫਿਕ ਦੇ ਵਿੱਚ ਸਾਰੇ ਲੋਕ ਇਹ ਸੋਚਦੇ ਵੀ ਪੁਲਿਸ ਦਾ ਹੀ ਕੰਮ ਹੈ ਇਕੱਲਾ, ਜਦੋਂ ਕਿ ਟ੍ਰੈਫਿਕ ਦਾ ਸਿਰਫ ਰੈਗੂਲੇਸ਼ਨ ਤੇ ਇਨਫੋਰਸਮੈਂਟ ਦਾ ਕੰਮ ਪੁਲਿਸ ਦਾ। ਅਸੀਂ ਉਸ ਗੱਲ ਤੋਂ ਭੱਜਦੇ ਨਹੀਂ, ਪਰ ਤੁਹਾਨੂੰ ਨਾਲ ਹੀ ਸ਼ੇਅਰ ਕਰਨੀ ਗੱਲ ਬਹੁਤ ਜ਼ਰੂਰੀ ਹੈ। ਮੇਨ ਕੰਮ ਰੋਡ ਇੰਜੀਨੀਅਰਿੰਗ ਦਾ, ਕਾਰਪੋਰੇਸ਼ਨ ਦਾ, ਚਾਹੇ ਉਹ ਲਾਈਟ ਹੈ ਜਾਂ ਕੁਛ ਹੈ, ਉਹ ਅਸੀਂ ਬਾਰ-ਬਾਰ ਬਾਰ-ਬਾਰ ਕਰਕੇ, ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਕਾਰਪੋਰੇਸ਼ਨ ਦੀ ਤੇ ਡੀਸੀ ਸਾਹਿਬ ਨਾਲ ਇੱਕ ਮੀਟਿੰਗ ਟ੍ਰੈਫਿਕ ਦੀ ਕਰਵਾਈ ਸੀਗੀ। ਮੇਨ ਦਿੱਕਤ ਕੀ ਆ ਰਹੀ ਹੈ, ਜੋ ਸਾਡੇ ਮੈਡਮ ਏਡੀਸੀਪੀ ਅਮਨਦੀਪ ਨੇ, ਕਾਫੀ ਮਿਹਨਤੀ ਅਫਸਰ ਨੇ, ਸਾਰਾ ਦਿਨ ਤੁਸੀਂ ਇਹਨਾਂ ਨੂੰ ਦੇਖਦੇ ਹੋ, ਕਿਤੇ ਵੀ ਜਾਓ ਆਪ ਖੜੇ ਹੁੰਦੇ ਆ, ਬਟ ਪ੍ਰੋਬਲਮ ਹੈ ਇਨਕਰੋਚਮੈਂਟ ਦੀ ਵੀ ਹੈ ਕੁਛ ਕੁਛ। ਔਰ ਹੁਣ ਆਪਾਂ ਜਦੋਂ ਚੱਲੇ ਆ ਰਹੇ ਸੀ, ਆਪਾਂ ਵੀ ਜੇ ਝਾਤੀ ਮਾਰੀਏ, ਮੈਂ ਨਹੀਂ ਬਲੇਮ ਨਹੀਂ ਕਰ ਰਿਹਾ, ਕੋਈ ਦੋਸ਼ ਨਹੀਂ ਲਾ ਰਿਹਾ, ਆਪਾਂ ਇੱਕ ਸੁਝਾਅ ਇਕੱਠੇ ਕਰ ਰਹੇ ਹਾਂ ਕਿ ਇਨਕਰੋਚਮੈਂਟ ਨਾਲ ਵੀ ਸਾਡਾ ਬਹੁਤ ਜ਼ਿਆਦਾ ਨੈਰੋ ਹੋਈ ਹੋਈ ਹੈ ਗਲੀਆਂ ਜਿੰਨੀਆਂ ਵੀ ਹੈ, ਉਹਨੂੰ ਵੀ ਆਪਾਂ ਵਿਸ਼ੇਸ਼ ਧਿਆਨ ਦੇਣਾ, ਕਿਉਂਕਿ ਦੇਖੋ ਹਰ ਬੰਦਾ ਜੇ ਕੰਟਰੀਬਿਊਟ ਕਰੇਗਾ ਸਮਾਜ ਦੇ ਵਿੱਚ ਤਾਂ ਹੀ ਆਪਣਾ ਸਮਾਜ ਬੈਟਰ ਬਣੇਗਾ। ਜੇ ਆਪਾਂ ਸਾਰੀ ਗੱਲ ਇਹ ਸੋਚ ਲਈ ਵੀ ਮੈਂ ਕੀ ਕਰਨਾ, ਆਪੇ ਅਗਲਾ ਕਰ ਲੂਗਾ, ਕਦੇ ਵੀ ਨਹੀਂ ਹੁੰਦਾ ਜੀ। ਆਪਾਂ ਪਰਿਵਾਰ 'ਚ ਵੀ ਦੇਖੀਏ, ਜਦੋਂ ਸਾਰੇ ਮੈਂਬਰ ਇਕਜੁੱਟ ਹੋ ਕੇ ਇੱਕ ਗੱਲ ਦੇ ਪਿੱਛੇ ਪੈਂਦੇ ਨੇ ਤਾਂ ਹੀ ਆਪਾਂ ਕਾਮਯਾਬ ਹੁੰਦੇ ਹਾਂ। ਸੋ ਉਹਦੇ 'ਚ ਮੇਰੀ ਤੁਹਾਨੂੰ ਗੁਜ਼ਾਰਿਸ਼ ਇਹੀ ਹੈ ਕਿ ਆਪਾਂ ਵੀ ਸਾਰੇ ਜਿਹੜੇ ਪੁਲਿਸ ਜਿਹੜੀ ਹੈ ਉਸ ਗੱਲ ਤੋਂ ਭੱਜਦੇ ਨਹੀਂ, ਅਸੀਂ ਕਰਾਂਗੇ ਸਾਰਾ ਔਰ ਕਰਦੇ ਰਵਾਂਗੇ, ਕਿਉਂਕਿ ਸਾਡੀ ਪ੍ਰਾਇਰਟੀ ਤੁਸੀਂ ਹੋ, ਇਸ ਤੋਂ ਉੱਪਰ ਕੋਈ ਪ੍ਰਾਇਰਟੀ ਨਹੀਂ ਮੇਰੀ ਵੀ, ਸਾਡੀ ਸਾਰੇ ਸਟਾਫ ਦੀ, ਆਫੀਸਰ ਦੀ। ਔਰ ਜਿਹੜੀ ਮੇਨ ਇਸ਼ੂ ਹੈ ਉਹ ਹੁਣ ਜੇ ਆਪਾਂ ਛੋਟੀ ਛੋਟੀਆਂ ਗੱਲਾਂ ਦੇਖੀਏ, ਛੋਟੇ ਬੱਚੇ ਜਦੋਂ ਘਰੋਂ ਚੱਲਦੇ ਆ, ਅੰਡਰ ਏਜ ਡਰਾਈਵਿੰਗ ਦੀ ਗੱਲ ਕਰੀਏ ਤਾਂ ਮੇਰੀ ਜ਼ਰੂਰ ਗੁਜ਼ਾਰਿਸ਼ ਹੈ ਵੀ ਆਪਣਾ ਜਿਹੜਾ ਰੋਲ ਹੈ ਐਜ਼ ਮਾਂ ਪਿਓ ਵੀ ਆਪਾਂ ਜ਼ਰੂਰ ਅਦਾ ਕਰੀਏ। ਜਦੋਂ ਬੱਚਾ ਘਰੋਂ ਟੂ ਵੀਲਰ ਲੈ ਕੇ ਜਾ ਰਿਹਾ ਜਾਂ ਫੋਰ ਵੀਲਰ ਲੈ ਕੇ ਜਾ ਰਿਹਾ, ਜਦੋਂ ਕਿ ਉਹ ਅੰਡਰ ਏਜ ਹੈ, ਇਹ ਸਾਰੇ ਵਾਸਤੇ ਜੀ, ਇਸ ਏਰੀਏ ਦੇ ਨਹੀਂ, ਤਾਂ ਉਹਨੂੰ ਆਪਾਂ ਚੈੱਕ ਜ਼ਰੂਰ ਕਰੀਏ, ਰੋਕੀਏ ਟੋਕੀਏ ਜ਼ਰੂਰ। ਸਿਮਿਲਰਲੀ ਜੇ ਕੈਰੈਕਟਰ ਦੇਖਣਾ ਹੋਵੇ, ਆਪਾਂ ਦੇਖਦੇ ਹਾਂ ਆਪਣੇ ਸਮਾਜ ਦਾ ਕਿ ਰੈੱਡ ਲਾਈਟ ਦੇ ਉੱਤੇ ਜੇ ਪੁਲਿਸ ਮੁਲਾਜ਼ਮ ਖੜਾ, ਸਾਰੇ ਬਹੁਤ ਡਿਸਪਲਿਨ ਨੇ।
ਥੋੜ੍ਹਾ ਜਿਹਾ ਪੁਲਿਸ ਆਫੀਸਰ ਉੱਥੋਂ ਹਟਿਆ ਤਾਂ ਸਾਰੇ ਹੀ ਜੰਪ ਕਰਨ ਨੂੰ ਤਿਆਰ ਆ। ਉਹ ਜਾ ਕੇ ਸਭ ਤੋਂ ਮੇਨ ਗੱਲ, ਮਾੜੀ ਗੱਲ ਇਹ ਹੈ ਕਿ ਜਾ ਕੇ ਉਹਦੇ ਬਾਰੇ ਆਪਾਂ ਫੜ ਮਾਰਦੇ ਹਾਂ ਵੀ ਯਾਰ, ਮੈਂ ਤਾਂ ਅੱਜ ਉੱਥੋਂ ਜੰਪ ਕਰਕੇ ਆ ਗਿਆ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਆਪਾਂ ਸਾਰੇ ਹੀ ਇਹਦੇ 'ਚ ਜ਼ਰੂਰ ਕੰਟਰੀਬਿਊਟ ਕਰੀਏ। ਡਿਸਪਲਿਨ ਆਪਾਂ ਸਾਰੇ ਪਰਿਵਾਰਾਂ 'ਚ ਵੀ, ਸਮਾਜ 'ਚ ਵੀ ਜ਼ਰੂਰੀ ਹੈ। ਕਾਨੂੰਨ ਦੀ ਰਿਸਪੈਕਟ ਜਿਹੜੀ ਹੈ, ਜੇ ਆਪਾਂ ਸਮਾਜ ਦੇ ਵਿੱਚ ਇਨਕਲਕੇਟ ਕਰਾਂਗੇ, ਉਹਨੂੰ ਵਧਾਵਾਂਗੇ, ਤਾਂ ਹੀ ਉਹਦਾ ਫਾਇਦਾ। ਸੋ ਮੇਰਾ ਤੁਹਾਨੂੰ ਗੁਜ਼ਾਰਿਸ਼ ਇਹੀ ਹੈ ਕਿ ਜਿੰਨੇ ਜਿੰਨੇ ਏਰੀਏ ਦੇ ਵਿੱਚ ਜਿੱਥੇ ਜਿੱਥੇ ਆਪਣਾ ਪ੍ਰਭਾਵ ਹੈ, ਪੁਲਿਸ ਤਾਂ ਕਰੇਗੀ ਕਰੇਗੀ, ਇਹਦੇ 'ਚ ਅਸੀਂ ਵਚਨਬੱਧ ਹਾਂ। ਇਸੇ ਕਰਕੇ ਤੁਹਾਡੇ ਵਿੱਚ ਮੈਂ ਆਇਆ। ਇਸ ਤੋਂ ਬਾਅਦ ਆਪਾਂ ਖੁੱਲ੍ਹ ਕੇ ਜਿੰਨੀ ਵੀ ਤੁਹਾਡੀ ਕੋਈ ਸਮੱਸਿਆ, ਸੁਝਾਅ ਹੈ, you are most welcome. Traffic ਦੇ ਉੱਤੇ ਵੀ ਅਸੀਂ ਇੱਕ WhatsApp number ਵੀ ਜਾਰੀ ਕੀਤਾ ਸੀ, ਉਹ ਮੈਡਮ ਦੇ ਕੋਲ ਚੱਲ ਵੀ ਰਿਹਾ, ਉਹਨੂੰ ਚੈੱਕ ਕਰਦੇ ਰਹਿੰਦੇ ਆ, ਸੁਝਾਅ ਆਉਂਦੇ ਆ ਲੋਕਾਂ ਦੇ। ਹੁਣ ਟ੍ਰੈਫਿਕ ਦੀ ਜੇ ਗੱਲ ਨੂੰ ਮੈਂ ਦੁਬਾਰਾ ਐਲੈਬੋਰੇਟ ਕਰਾਂ, ਸਾਡੀ ਪ੍ਰੋਬਲਮ ਹੈ ਰੀਗੋ ਬ੍ਰਿਜ ਬੰਦ ਹੋ ਗਿਆ, 714 ਬੰਦੇ ਲੱਗੇ, ਪਰ ਉਹ ਬੰਦੇ ਦੀ ਪ੍ਰੋਬਲਮ ਇਹ ਹੈ, ਮੁਲਾਜ਼ਮਾਂ ਨਾਲ ਵੀ ਜਦੋਂ ਗੱਲ ਕਰਦੇ ਉਹ ਕਹਿੰਦੇ ਸਰ, ਅਸੀਂ ਗੱਡੀਆਂ ਨੂੰ ਮੋਢੇ ਤੇ ਚੁੱਕ ਕੇ ਤਾਂ ਲਿਜਾਣਾ ਨਹੀਂ, ਅਸੀਂ ਲੰਘਾਉਣੀਆਂ ਹੀ ਆ। They have a point. ਦੇਖੋ, ਉਹਨਾਂ ਦੀ ਗੱਲ ਵਾਜਬ ਵੀ ਹੈ ਕਿ ਗੱਡੀ ਨੇ ਤਾਂ ਆਪਣੀ ਸਪੇਸ ਲੈ ਕੇ ਨਿਕਲਣੀ ਹੈ। ਹੁਣ ਜੇ ਆਪਾਂ ਗੱਡੀਆਂ ਦੀ ਗੱਲ ਕਰੀਏ ਦੂਜੀ, ਜਿੰਨੀਆਂ ਵੀ ਗੱਡੀਆਂ ਮਕਾਨਾਂ ਤੋਂ ਬਾਹਰ ਗਲੀਆਂ 'ਚ ਖੜੀਆਂ, ਕਿਤੇ ਵੀ ਕਾਲੋਨੀ ਦੇ ਵਿੱਚ ਜਾਂ ਕਿਸੇ ਵੀ ਮੁਹੱਲੇ ਦੇ ਵਿੱਚ, ਉਹ ਐਕਸਟਰਾ ਹੀ ਹੈ। ਆਪਾਂ ਇਹ ਗੱਲ ਅੰਦਾਜ਼ਾ ਲਾ ਕੇ ਚੱਲੀਏ। ਸੈਕੰਡ ਪ੍ਰੋਬਲਮ ਹੈ ਕਿ ਪਾਰਕਿੰਗ। ਹੁਣ ਪਾਰਕਿੰਗ ਜੇ ਆਪਾਂ ਮਾਲ ਰੋਡ ਦੇਖੋ, ਕਿਤੇ ਹੋਰ ਦੇਖੋ, ਜੋ ਆਬਜ਼ਰਵ ਕਰਦੇ ਆ, ਹੁਣ ਜਿਹੜਾ ਕੋਈ ਬੰਦਾ ਆਉਂਦਾ, ਅਗਲਾ ਕਹਿੰਦਾ ਜੀ ਮੈਨੂੰ ਕੋਈ ਪਾਰਕਿੰਗ ਦੱਸੋ, ਮੈਂ ਲਾਵਾਂ ਕਿੱਥੇ? ਫਿਰ ਕੋਈ ਜਵਾਬ ਨਹੀਂ ਟ੍ਰੈਫਿਕ ਵਾਲੇ ਕੋਲ। ਸੋ ਇਹ ਵੀ ਬੜੀ ਇੱਕ ਵੱਡੀ ਇਸ਼ੂ ਹੈਗਾ। ਮੈਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਕੋਲ ਚਾਰਜ ਹੈ, ਉਹਨਾਂ ਨੂੰ ਬਾਰ ਬਾਰ ਇਹ ਰਿਕੁਐਸਟ ਜ਼ਰੂਰ ਕੀਤੀ ਹੈ ਕਿ ਅਸੀਂ ਕੁਛ ਨਾ ਕੁਛ ਏਰੀਏ ਨੂੰ ਪਾਰਕਿੰਗ ਜ਼ਰੂਰ ਈਅਰ ਮਾਰਕ ਕਰਾਈਏ, ਸੋ that ਕਿਸੇ ਵੀ ਪੁਆਇੰਟ ਤੇ ਜਾ ਕੇ ਸਾਨੂੰ ਮੁਲਾਜ਼ਮ ਨੂੰ ਕੋਈ ਪੁੱਛਦਾ ਵੀ ਮੈਂ ਗੱਡੀ ਕਿੱਥੇ ਲਾਵਾਂ ਜੀ, ਤੋ ਦੱਸਣ ਯੋਗ ਹੋਵੇ ਵੀ ਦੇਖੋ ਜੀ, ਮੇਰੀ ਗੱਡੀ ਫਲਾਣੀ ਪਾਰਕਿੰਗ ਤੁਸੀਂ ਲਾ ਸਕਦੇ ਹੋ। ਸੋ ਦੋ ਤਿੰਨ ਗੱਲਾਂ ਮੇਨ ਹੈ, ਇਨਕਰੋਚਮੈਂਟ, ਪਾਰਕਿੰਗ, ਡਿਸਪਲਿਨ, ਇਹ ਜ਼ਰੂਰ ਆਪਾਂ ਕਰੀਏ। ਬਾਕੀ ਪੁਲਿਸ ਜਿਹੜੀ ਆ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਔਰ ਸਾਡੇ ਸਾਰੇ ਆਫੀਸਰਸ, ਅਸੀਂ ਦਿਨ ਰਾਤ ਇਸ ਤੇ ਪਹਿਰਾ ਦਿੰਦੇ ਹਾਂ ਔਰ ਅੱਗੇ ਵੀ ਦਿੰਦੇ ਰਵਾਂਗੇ। ਤੁਹਾਡੇ ਸੁਝਾਅ ਇੱਕ ਪਰਿਵਾਰ ਵਾਂਗੂ ਹੈ। ਮੈਂ ਅੱਜ ਇੱਥੇ ਐਜ਼ ਏ ਪਰਿਵਾਰ ਦਾ ਮੈਂਬਰ ਵਾਂਗੂ ਆਏ ਆ, ਸੋ that ਅਸੀਂ ਖੁੱਲ੍ਹ ਕੇ ਗੱਲਾਂ ਕਰ ਸਕੀਏ। ਦੇਖੋ, ਜਿਹੜਾ ਬੰਦਾ ਖੈਰ ਖੁਆਹ ਹੁੰਦਾ ਨਾ ਕਿਸੇ ਦੂਸਰੇ ਦਾ, ਉਹੀ ਹੁੰਦਾ ਜਿਹੜਾ ਸੱਚ ਗੱਲ ਦੱਸੇ। ਮੈਂ ਕਦੇ ਵੀ ਮਹਿਸੂਸ ਨਹੀਂ ਕਰਦਾ ਜੇ ਬੰਦਾ ਆ ਕੇ ਸਾਨੂੰ ਦੱਸਦਾ ਜੀ ਤੁਹਾਡੇ 'ਚ ਆਹ ਕਮੀ ਹੈ, that means ਉਹ ਬੰਦਾ ਮੇਰੇ ਨਾਲ ਦਿਲੋਂ ਪਿਆਰ ਕਰਦਾ, ਉਹ ਮੈਨੂੰ ਸੱਚੀ ਗੱਲ ਦੱਸ ਰਿਹਾ, ਤਾਂ ਹੀ ਅਸੀਂ ਇੰਪਰੂਵ ਕਰਾਂਗੇ। ਸੋ ਇਸ ਕਰਕੇ ਅੱਜ ਆਪਾਂ ਚਾਹੇ ਜਿੰਨਾ ਵੀ ਮਰਜ਼ੀ ਟਾਈਮ ਲੱਗੇ ਤੁਹਾਡੇ ਵਿੱਚ ਬੈਠੇ ਆ, ਕੋਈ ਵੀ ਸੁਝਾਅ ਹੈ ਉਹਦੀ ਅਸੀਂ।